ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈੜ ਸੂਈ ਵੀ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਦੀਪ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਡੱਬਾ।
ਮੋਬਾਈਲ ਨੰਬਰ ਜੀ ਆਪਣਾ।
ਸਤਾਨਵੇਂ ਸੱਤ ਸੌ ਛਿਆਨਵੇਂ ਜੀ, ਨਾ ਅਠਾਨਵੇਂ ਸੱਤ ਸੌ ਚੁਹੱਤਰ ਜੀ, ਤਿਹੱਤਰ ਤਿੰਨ ਛਿਹੱਤਰ।
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਸੱਤਰ।
ਤਿਹੱਤਰ ਤਿੰਨ ਛਿਹੱਤਰ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰੇ ਆਪਾਂ ਨੂੰ ਡੇਢ ਕੁ ਮਹੀਨਾ ਕਹਿ ਕੇ ਜਿਹੜੇ ਬੱਸੀ ਉਹਨਾਂ ਨੇ ਰੱਖ ਲਈ, ਆਪਾਂ ਫਾਰਮ ਚੋਂ ਲੈਤੀ ਸੀ ਇਹ, ਤੇ ਚੌਦਾਂ ਕਿਲੋ ਦੁੱਧ ਚੋ ਕੇ ਲਿਆਈ ਸੀ, ਆਪਣੇ ਕੋਲ ਹੁਣ ਬਾਰਾਂ ਕਿਲੋ ਜਿਹੜਾ।
ਠੀਕ ਹੈ, ਠੀਕ ਹੈ। ਮੰਨ ਕੇ ਚੱਲੀਏ ਦੋ ਮਹੀਨੇ ਸੂਈ ਵੀ ਹੈਗੀ ਹੈ।
ਹਾਂ, ਬਸ ਦੋ ਦੀ ਮੰਨ ਲਓ ਜੀ, ਊਂ ਤਾਂ ਡੇਢ ਦੀ।
ਬੱਚਾ ਦੇਖ ਲਿਆ ਸੀ ਆਪਾਂ ਇਹਦਾ?
ਹਾਂ, ਡੱਬੀ ਬੱਸੀ ਸੀ ਇਹਦੇ ਮਗਰ।
ਮਤਲਬ ਦੇਖ ਕੇ ਅੰਦਾਜ਼ਾ ਆਉਂਦਾ ਸੀ ਵੀ ਦੋ ਮਹੀਨੇ ਸੂਈ ਵੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਡੇਢ ਦੀ ਕਹੀ ਸੀ, ਆਪਾਂ ਦੋ ਦੀ ਮੰਨ ਕੇ ਲੈਤੀ ਹੈ ਜੀ।
ਪੰਜ ਚਾਰ ਦਿਨ ਤਾਂ ਆਈ ਨੂੰ ਵੀ ਹੋ ਗਏ ਹੋਣਗੇ।
ਹਾਂ ਹਾਂ, ਨਾ ਤਿੰਨ ਕੁ ਦਿਨ ਹੀ ਹੋਏ ਜੀ।
ਠੀਕ ਆ, ਹੁਣ ਬਾਰਾਂ ਲੀਟਰ ਦੋ ਟਾਈਮ ਨਿਬੜੂ।
ਹਾਂਜੀ ਹਾਂਜੀ, ਚੋ ਕੇ ਆਪਾਂ ਚੌਦਾਂ ਕਿਲੋ ਲਿਆਂਦਾ ਜੀ।
ਚੋਣ ਤੇ ਚਵਾਈ ਚੂਈ ਚਾਰ ਥਣਾਂ ਦੇ ਓਕੇ ਆ, ਕੋਈ ਟੀਕਾ ਟਾਲਾ ਤਾਂ ਨਹੀਂ ਭਰਿਆ ਵਾ?
ਓਕੇ, ਇਹ ਤਾਂ ਧਾਰਾ ਮਾਰ ਕੇ ਦਿਖਾ ਦਿੰਦੇ ਜੀ। ਨਾ ਨਾ, ਕੋਈ ਨਹੀਂ ਹੈਗਾ।
ਧਾਰਾ ਮਾਰ ਕੇ ਦਿਖਾ ਫਿਰ ਇਹਦੀਆਂ।
ਆ ਲਓ ਜੀ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਵਗੈਰਾ ਚੋਣ ਚਵਾ ਦੀ ਇੱਕ ਨੰਬਰ ਆ। ਤੇ ਮਗਰ ਥਣਾਂ ਵੀਰ ਮਾਰਦੀ ਧਾਰਾ। ਸੋ ਦੇਖੋ ਕੋਈ ਪਸਮਾਈ ਨਾ, ਆਪਾਂ ਇਦਾਂ ਹੀ ਬਹਿ ਗਏ। ਬਸ ਠੀਕ ਆ ਵੀਰੇ, ਓਕੇ। ਸੋ ਧਾਰਾ ਦੇਖੋ ਜਿਵੇਂ ਇੱਕ ਨੰਬਰ ਸਾਫ ਸੁਥਰੀ ਆ ਤੇ ਮਿਲਕ ਵੇਨ ਵਗੈਰਾ ਵੀ ਮੋਟੀ ਜਾਂਦੀ ਆ। ਮੂਹਰਲੇ 'ਚ ਹੋਰ ਮਾਰਦੀ ਮਾੜੀਆਂ ਇਹ ਦੋ ਕੁ ਧਾਰਾਂ। ਬਸ ਠੀਕ ਆ, ਓਕੇ। ਤੇ ਮੁੱਲ ਵਾੜੀ ਇਹਦਾ ਕੀ ਰੱਖਿਆ?
ਮੁੱਲ ਜੀ ਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊ ਦੁੱਧ ਦੇ ਹਿਸਾਬ ਨਾਲ।
ਹਾਂ, ਬਸ ਜਾਇਜ਼ ਹੀ ਰੇਟ ਹੋਊ ਜੀ ਇਹਦਾ ਵੀਰੇ ਚੰਡੀ ਵਾਲੇ।
ਤੇ ਗੱਭਣ ਵਗੈਰਾ ਤਾਂ ਨਹੀਂ ਹੋਈ ਕੁਛ ਵਾਲੇ?
ਨਾ ਨਾ, ਗੱਭਣ ਨਹੀਂ ਜੀ, ਤਾਰਾਂ ਦੇਈ ਜਾਂਦੀ ਹੈ ਜੀ।
ਠੀਕ ਹੈ, ਮਤਲਬ ਗੱਭਣ ਕਰਵਾ ਸਕਦਾ ਅਗਲਾ।
ਕੱਲ ਦੀ ਆਪਾਂ ਟੀਕਾ। ਹਾਂਜੀ ਹਾਂਜੀ,
ਧੋਰੀ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਸੂਈ ਵੀ ਆ ਤੇ ਬਾਰਾਂ ਲੀਟਰ ਦੁੱਧ ਨੈਟ ਹਾਜ਼ਰਾ, ਬੱਚਾ ਵਗੈਰਾ ਕੁਛ ਨਹੀਂ ਹੈਗਾ ਪਿੱਛੇ, ਲੇਵਾ ਵਗੈਰਾ ਦੇਖੋ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ
ਸਵੇਰ ਦੀ ਚਵਾਈ ਹੋਈ ਵੀ ਹੈ ਜੀ।
ਇਸ ਵਕਤ ਸਾਢੇ ਦਸ, ਦਸ ਦਸ ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਅੰਦਾਜ਼ਾ ਗੈਸ ਕਰ ਲਿਓ। ਤੇ ਮੁੱਲ ਵੀਰ ਕਹਿੰਦਾ ਫੋਨ ਤੇ ਕਰੂਗਾ, ਵਾਜਬ ਹੋਊਗਾ। ਬਾਰਾਂ ਲੀਟਰ ਦੁੱਧ ਨੈਟ ਹਾਜ਼ਰ, ਕਿਸੇ ਵੀਰ ਨੇ ਲੈਣੀ ਹੋਵੇ ਤਾਂ ਮੰਨ ਕੇ ਚੱਲੋ ਤੁਸੀਂ ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।